ਕਿ ਸ਼ਸਤਰਾਂ ਨਾਲ ਜਿਸ ਤਰ੍ਹਾਂ ਮੈਂ ਪਰਫਾਰਮ ਕਰ ਰਿਹਾ, ਇਹਦਾ ਮੈਨੂੰ ਫਾਇਦਾ ਇਸ ਚੀਜ਼ ਦਾ ਕਿ ਮੈਂ ਬਚਪਨ ਦੇ ਵਿੱਚ ਗੱਤਕਾ ਖੇਡਿਆ।
ਅੱਛਾ ਜੀ।
ਸੋ ਕਾਫੀ ਅਸੀਂ ਸਕੂਲ ਟਾਈਮ ਤੇ, ਉਸ ਤੋਂ ਪਹਿਲਾਂ ਵੀ ਬਹੁਤ ਬਚਪਨ ਦੇ ਵਿੱਚ ਵੀ ਮੈਂ ਨਗਰ ਕੀਰਤਨਾਂ 'ਚ ਗੱਤਕਾ ਖੇਡਣ ਜਾਂਦਾ ਰਿਹਾ। ਤਬੈ ਰੋਸ ਜਾਗਿਓ, ਜੇ ਬਾਣ ਲੱਗਣ ਤੋਂ ਬਾਅਦ ਵੀ ਸਾਡੇ ਅੰਦਰ ਰੋਸ ਨਹੀਂ ਜਾਗਦਾ, ਫਿਰ ਤਾਂ ਅਸੀਂ ਮਰਨ ਵਾਸਤੇ ਬਣੇ ਆ, ਕੁੱਟ ਖਾਣ ਵਾਸਤੇ ਬਣੇ ਆ, ਖਾਈ ਜਾਓ। ਵਾਰ ਕਦੇ ਕਿਸੇ ਤੇ ਕਰਨਾ ਨਹੀਂ, ਜੇ ਕੋਈ ਕਰਦਾ ਤੇ ਫਿਰ ਉਹਦਾ ਮੂੰਹ ਤੋੜ ਜਵਾਬ ਦੇਣਾ। ਡੀਮੋਟੀਵੇਟ ਕਰਨ ਲਈ, ਤੁਹਾਨੂੰ ਡੀਗ੍ਰੇਡ ਕਰਨ ਲਈ, ਡੀਮੋਰਲਾਈਜ਼ ਕਰਨ ਲਈ ਤਾਂ ਸੁਸਾਇਟੀ 'ਚ ਬਹੁਤ ਕੁਝ ਹੋ ਰਿਹਾ, ਉਹਨਾਂ ਨੇ ਕਰੀ ਜਾਣਾ ਤੁਹਾਡੇ ਦੁਸ਼ਮਣਾਂ ਨੇ। ਤੁਸੀਂ ਆਪਣੇ ਵਿਰਸੇ ਨੂੰ ਗਲੋਰੀਫਾਈ ਕਰੋ, ਆਪਣੇ ਵਜੂਦ ਨੂੰ। ਬਹੁਤ ਘੱਟ ਫਿਲਮਾਂ ਹੁੰਦੀਆਂ ਮੇਰੇ ਵੀਰ ਜਿਨ੍ਹਾਂ ਦਾ ਸਾਨੂੰ ਵੀ ਇੰਤਜ਼ਾਰ ਹੁੰਦਾ ਹੈ, ਵਰਨਾ ਅਸੀਂ ਕਰਕੇ ਕਈ ਵਾਰੀ ਚਲੋ ਅਗਲਾ ਕੰਮ ਕਰੋ, ਪਰ ਕੁਝ ਚੀਜ਼ਾਂ ਹੁੰਦੀਆਂ ਜਿਹਨਾਂ ਸਾਨੂੰ ਵੀ ਉੱਪਰ ਚਿੱਤੀ ਲੱਗੀ ਰਹਿੰਦੀ ਹੈ ਵੀ ਕਦੋਂ ਇਹ ਫਿਲਮ ਕੰਪਲੀਟ ਹੋਵੇ, ਕਦੋਂ ਪੋਸਟ ਪ੍ਰੋਡਕਸ਼ਨ ਖਤਮ ਹੋਵੇ, ਕਦੋਂ ਸਿਨੇਮੇ 'ਚ ਦੇਖੀਏ। ਸੋ ਮੈਨੂੰ ਬਹੁਤ ਕਰੇਜ਼ ਹੈ ਕਿ ਮੈਂ ਫਿਲਮ ਦਰਸ਼ਕਾਂ ਨਾਲ ਬੈਠ ਕੇ ਸਿਨੇਮੇ 'ਚ ਕਦੋਂ ਦੇਖਾਂਗਾ। ਅਕਾਲ ਸ਼ਬਦ ਜਿਹੜਾ ਇਹ ਤਾਂ ਅਨੰਤ ਆਦਿ ਤੋਂ ਹੈ, ਅਨੰਤ ਹੈ ਔਰ ਅਸੀਮ ਹੈ। ਅਕਾਲ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਨਹੀਂ ਹੈ, ਕਿਸੇ ਕੱਲੀ ਇੱਕ ਕਹੀਏ ਕਿ ਊਰਜਾ ਦਾ ਨਾਮ ਹੈ, ਉਹ ਵੀ ਨਹੀਂ ਹੈ। ਇਹ ਇੱਕ ਹੋਂਦ ਦਾ ਨਾਮ ਹੈ, ਇੱਕ ਵਜੂਦ ਦਾ ਨਾਮ ਹੈ ਅਕਾਲ। ਕਿ ਉਸ ਵੇਲੇ ਦੇ ਲੋਕ ਪਿੰਡਾਂ ਦੇ ਵਿੱਚ ਜਦੋਂ ਰਹਿੰਦੇ ਸੀ ਕਿ ਕਿੱਦਾਂ ਕਿੱਦਾਂ ਦੇ ਚੈਲੰਜਸ ਸੀਗੇ ਉਹਨਾਂ ਵਾਸਤੇ, ਕਿੱਦਾਂ ਕਿੱਦਾਂ ਦੇ ਔਖੇ ਸਮਿਆਂ ਚੋਂ ਲੰਘੇ, ਕਿਹੜੀਆਂ ਔਖੀਆਂ ਘਾਟੀਆਂ ਉਹਨਾਂ ਨੇ ਪਾਰ ਕੀਤੀਆਂ ਤੇ ਕਿਵੇਂ ਆਪਣੇ ਸਿੱਖੀ ਸਿੱਦਕ ਦੇ ਉੱਤੇ ਖੜੇ ਰਹੇ। ਆਪਣੇ ਇੱਕ ਵਿਰਸੇ ਦੇ ਨਾਲ ਜੋੜਦੀਆਂ, ਆਪਣੀਆਂ ਜੜ੍ਹਾਂ ਦੇ ਨਾਲ ਜੋੜਦੀਆਂ ਨੇ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੜੀ ਤੀਖਣ ਬੁੱਧੀ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਜਾਵੇ ਕਿ ਬੱਚਿਆਂ ਦੇ ਨਾਲ ਹੀ ਬਹਿ ਕੇ ਦੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ। ਸੋ ਇਸ ਫਿਲਮ ਨੂੰ ਪਰਿਵਾਰਾਂ ਦੇ ਨਾਲ, ਮਤਲਬ ਬਜ਼ੁਰਗਾਂ ਦੇ ਨਾਲ, ਬੱਚਿਆਂ ਦੇ ਨਾਲ, ਵੱਡਿਆਂ ਦੇ ਨਾਲ, ਛੋਟਿਆਂ ਦੇ ਨਾਲ ਬਹਿ ਕੇ ਤੁਸੀਂ ਦੇਖੋ, ਤੁਹਾਨੂੰ ਫਖਰ ਹੋਏਗਾ ਕਿ ਸਾਡੇ ਬੱਚੇ ਕੋਈ ਚੰਗੀ ਚੀਜ਼ ਦੇਖ ਰਹੇ ਨੇ।
ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। Akaal ਫਿਲਮ ਜਿਹੜੀ ਕਿ ਹਰ ਇੱਕ ਦੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਸਾਡੇ ਨਾਲ Gurpreet Ghuggi ਭਾਜੀ ਹੈਗੇ ਨੇ, ਜਿਹੜੇ ਇਸ ਫਿਲਮ ਦੇ ਮੇਨ ਪਾਰਟ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਡੇਲੀ ਪੋਸਟ ਪੰਜਾਬੀ ਤੇ।
ਬਹੁਤ ਸ਼ੁਕਰੀਆ ਜੀ, ਔਰ ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਬਹੁਤ ਲੋਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈਗਾ, ਜਦੋਂ ਅਜਿਹੀਆਂ ਫਿਲਮਾਂ ਤੁਹਾਡੇ ਅ, ਪਹਿਲੇ ਅਸੀਂ ਲਾਈਏ ਤਾਂ ਹੁਣ ਅਕਾਲ ਦੀ ਫਿਲਮ ਆ ਰਹੀ, ਤਾਂ ਲੋਕ ਬਹੁਤ ਇੰਤਜ਼ਾਰ ਕਰ ਰਹੇ ਇਸ ਚੀਜ਼ ਦਾ।
ਬਹੁਤ ਘੱਟ ਫਿਲਮਾਂ ਹੁੰਦੀਆਂ ਮੇਰੇ ਵੀਰ ਜਿਨ੍ਹਾਂ ਦਾ ਸਾਨੂੰ ਵੀ ਇੰਤਜ਼ਾਰ ਹੁੰਦਾ ਹੈ, ਵਰਨਾ ਅਸੀਂ ਕਰਕੇ ਕਈ ਵਾਰੀ ਚਲੋ ਅਗਲਾ ਕੰਮ ਕਰੋ, ਪਰ ਕੁਝ ਚੀਜ਼ਾਂ ਹੁੰਦੀਆਂ ਜਿਹਨਾਂ ਸਾਨੂੰ ਵੀ ਉੱਪਰ ਚਿੱਤੀ ਲੱਗੀ ਰਹਿੰਦੀ ਹੈ ਵੀ ਕਦੋਂ ਇਹ ਫਿਲਮ ਕੰਪਲੀਟ ਹੋਵੇ, ਕਦੋਂ ਪੋਸਟ ਪ੍ਰੋਡਕਸ਼ਨ ਖਤਮ ਹੋਵੇ, ਕਦੋਂ ਸਿਨੇਮੇ 'ਚ ਦੇਖੀਏ।
ਹੂੰ ਹੂੰ ਹੂੰ
ਸੋ ਮੈਨੂੰ ਬਹੁਤ ਕਰੇਜ਼ ਹੈ ਕਿ ਮੈਂ ਫਿਲਮ ਦਰਸ਼ਕਾਂ ਨਾਲ ਬੈਠ ਕੇ ਸਿਨੇਮੇ 'ਚ ਕਦੋਂ ਦੇਖਾਂਗਾ, ਪਰ ਗ੍ਰੇਸ ਆਫ ਗੋਡ ਜਲਦੀ ਸਮਾਂ ਆ ਰਿਹਾ, ਦਸ ਅਪ੍ਰੈਲ ਨੂੰ ਰਿਲੀਜ਼ ਹੋ ਜਾਣੀ ਹੈ ਜੀ।
ਬਿਲਕੁਲ, ਅਸੀਂ ਅਕਾਲ ਸ਼ਬਦ ਦੀ ਗੱਲ ਕਰੀਏ, ਗੁਰਬਾਣੀ ਦਾ ਸ਼ਬਦ ਹੈਗਾ, ਹਰ ਕੋਈ ਜਦੋਂ ਵੀ ਕੋਈ ਚੰਗਾ ਕੰਮ ਕਰਦਾ ਅਕਾਲ ਮੂਰਤ ਗੁਰਬ ਮਤਲਬ ਜਿਹੜੇ ਸ਼ਬਦ ਹੈਗੇ ਨੇ, ਤੇ ਕਿੰਨੀ ਕੁ ਮਿਹਨਤ ਜਦੋਂ ਅਜਿਹੀਆਂ ਫਿਲਮਾਂ ਅਸੀਂ ਇਤਿਹਾਸਿਕ ਫਿਲਮਾਂ ਤੁਸੀਂ ਜੁੜਦੇ ਹੋ, ਕਿੰਨੀ ਕੁ ਮਿਹਨਤ ਹੁੰਦੀ ਇਹਨਾਂ ਫਿਲਮਾਂ 'ਚ?
ਦੇਖੋ, ਅਕਾਲ ਸ਼ਬਦ ਜਿਹੜਾ ਇਹ ਤਾਂ ਅਨੰਤ ਆਦਿ ਤੋਂ ਹੈ, ਅਨੰਤ ਹੈ ਔਰ ਅਸੀਮ ਹੈ।
ਹੂੰ ਜੀ
ਅਕਾਲ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਨਹੀਂ ਹੈ, ਕਿਸੇ ਕੱਲੀ ਇੱਕ ਕਹੀਏ ਕਿ ਊਰਜਾ ਦਾ ਨਾਮ ਹੈ, ਉਹ ਵੀ ਨਹੀਂ ਹੈ।
ਹੂੰ ਹੂੰ
ਇਹ ਇੱਕ ਹੋਂਦ ਦਾ ਨਾਮ ਹੈ, ਇੱਕ ਵਜੂਦ ਦਾ ਨਾਮ ਹੈ। ਅਕਾਲ ਉਹ ਅਜਿੱਤ ਹੈ, ਅਮਿੱਥਿਆ, ਉਹਨੂੰ ਮਿਥਿਆ ਨਹੀਂ ਜਾ ਸਕਦਾ, ਉਹਨੂੰ ਨਾਪਿਆ ਮਾਪਿਆ ਨਹੀਂ ਜਾ ਸਕਦਾ। ਉਹਦਾ ਕੋਈ ਕਹਿੰਦੇ ਨਾ ਤੇਰਾ ਅੰਤ ਨਾ ਪਾਰਾਵਾਰ, ਇਹ ਅੰਤ ਨਾ ਪਾਰਾਵਾਰ ਵਾਲੀ ਗੱਲ ਹੈ।
ਹੂੰ ਹੂੰ ਹੂੰ
ਸੋ ਅਕਾਲ ਦੀ ਰਜ਼ਾ ਦੇ ਵਿੱਚ ਸਾਰੀ ਸ੍ਰਿਸ਼ਟੀ ਚੱਲ ਰਹੀ ਹੈ। ਤੇ ਇਹ ਜਦੋਂ ਅਸੀਂ ਫਿਲਮ ਬਣਾਉਂਦੇ ਹਾਂ, ਇਹਦੇ ਵਿੱਚ ਸਾਡਾ ਜਿਹੜਾ ਮਕਸਦ ਹੈ ਇਹ ਦਿਖਾਉਣਾ ਲੋਕਾਂ ਨੂੰ ਕਿ ਇੱਕ ਪਾਰਟਿਕੂਲਰ ਸਮਾਂ ਫੜ ਲਿਆ ਕਿ ਉਸ ਵੇਲੇ ਦੇ ਲੋਕ ਪਿੰਡਾਂ ਦੇ ਵਿੱਚ ਜਦੋਂ ਰਹਿੰਦੇ ਸੀ ਕਿ ਕਿੱਦਾਂ ਕਿੱਦਾਂ ਦੇ ਚੈਲੰਜਸ ਸੀਗੇ ਉਹਨਾਂ ਵਾਸਤੇ, ਕਿੱਦਾਂ ਕਿੱਦਾਂ ਦੇ ਔਖੇ ਸਮਿਆਂ ਚੋਂ ਲੰਘੇ, ਕਿਹੜੀਆਂ ਔਖੀਆਂ ਘਾਟੀਆਂ ਉਹਨਾਂ ਨੇ ਪਾਰ ਕੀਤੀਆਂ ਤੇ ਕਿਵੇਂ ਆਪਣੇ ਸਿੱਖੀ ਸਿੱਦਕ ਦੇ ਉੱਤੇ ਖੜੇ ਰਹੇ, ਕਿਵੇਂ ਉਹਨਾਂ ਨੇ ਗੁਰੂ ਦੇ ਆਦੇਸ਼, ਉਦੇਸ਼ ਤੇ ਉਪਦੇਸ਼ ਨੂੰ ਕੈਰੀ ਫਾਰਵਰਡ ਕੀਤਾ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ
ਸੋ ਇਹ ਫਿਲਮਾਂ ਤੁਹਾਡੇ ਬੱਚਿਆਂ ਨੂੰ, ਤੁਹਾਨੂੰ ਆਪਣੇ ਇੱਕ ਵਿਰਸੇ ਦੇ ਨਾਲ ਜੋੜਦੀਆਂ, ਆਪਣੀਆਂ ਜੜ੍ਹਾਂ ਦੇ ਨਾਲ ਜੋੜਦੀਆਂ ਨੇ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੜੀ ਤੀਖਣ ਬੁੱਧੀ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਜਾਵੇ ਔਰ ਵੱਧ ਤੋਂ ਵੱਧ ਇਹਦੇ ਤੇ ਫੋਕਸ ਕਰਕੇ ਇਹਦੇ ਹਰ ਇੱਕ ਪਹਿਲੂ ਦੇ ਉੱਤੇ, ਹਰ ਪੱਖ ਦੇ ਉੱਤੇ ਇੰਨੀ ਬਰੀਕੀ ਨਾਲ ਕੰਮ ਕੀਤਾ ਜਾਵੇ ਕਿ ਇਹ ਲੋਕਾਂ ਦੇ ਅੰਦਰ ਉਤਰ ਜਾਵੇ ਚੀਜ਼।
ਹੂੰ ਮਤਲਬ ਜਿਹੜਾ ਸਾਡਾ ਇਤਿਹਾਸ ਹੈ, ਜਿਸ ਦੇ ਅਸੀਂ ਗੁਰੂਆਂ ਤੋਂ ਲੈ ਕੇ ਜਿਹੜਾ ਅੱਜ ਤੱਕ ਉਸ ਇਤਿਹਾਸ ਦੇ ਅਸੀਂ ਪੰਨੇ ਫਰੋਲੀਏ ਤਾਂ ਜਿੰਨਾ ਕਦੇ ਖਤਮ ਨਹੀਂ ਹੁੰਦੇ, ਪਰ ਜਿਹੜੇ ਲੋਕ ਹੈਗੇ ਨੇ ਥੋੜ੍ਹੇ ਬਹੁਤੇ ਆਪਦੇ ਜਿਹੜੀ ਅੱਜ ਕੱਲ੍ਹ ਮੋਡਰਨਾਈਜੇਸ਼ਨ ਦੇ ਵਿੱਚ ਥੋੜ੍ਹਾ ਇਸ ਚੀਜ਼ ਨੂੰ ਹੈਗਾ, ਤੇ ਇਹਨਾਂ ਦੇ ਵਿੱਚ ਜਦੋਂ ਅਜਿਹੀਆਂ ਫਿਲਮਾਂ ਆਉਂਦੀਆਂ ਨੇ ਤਾਂ ਲੋਕ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਜਾਂ ਬਹੁਤ ਕੁਝ ਸਿੱਖਦੇ ਨੇ ਇਹਨਾਂ ਫਿਲਮਾਂ ਤੋਂ।
ਦੇਖੋ, ਮੈਂ ਅੱਗੇ ਵੀ ਬੜਾ ਪ੍ਰਾਊਡਲੀ ਕਹਿੰਦਾ ਹੁੰਦਾ ਕਿ ਤੁਸੀਂ ਅੱਜ ਤੁਸੀਂ ਬੈਠੇ ਹੋ ਮੇਰੇ ਸਾਹਮਣੇ ਵੀਰ, ਤੁਸੀਂ ਅੱਜ ਕੋਈ ਜਿਹੜੀ ਫਿਲਮ ਹਿੰਦੀ ਫਿਲਮ ਬਾਰੇ ਤੁਹਾਨੂੰ ਪਤਾ ਨਾ ਹੋਵੇ ਕਿ ਉਹ ਕਿੱਦਾਂ ਦੀ ਹੈ, ਜਾਂ ਅੰਗਰੇਜ਼ੀ ਫਿਲਮ ਸਿੱਧੇ ਆਪਣੇ ਫੈਮਿਲੀ ਨਾਲ ਦੇਖਣ ਬਹਿ ਜਾਓਗੇ ਕਿ ਨਹੀਂ ਬੈਠੋਗੇ?
ਜੀ। ਹੂੰ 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 ਬਿਲਕੁਲ ਨਹੀਂ, ਉਹ ਬੰਦਾ ਅੰਦਰ ਹੁੰਦਾ ਤਾਂ ਹੈ ਹੀ ਡਰ, ਬੰਦਾ ਬੰਦਾ ਕਹਿੰਦਾ ਸੀਨ ਤੇ ਬੈਠੇ ਬੈਠੇ।
ਡਰ ਲੱਗਦਾ ਨਾ ਪਤਾ ਨਹੀਂ ਕੀ ਸੀਨ ਆ ਜਾਣਾ ਹਨਾ। ਪਰ ਸਾਡੀਆਂ ਫਿਲਮਾਂ ਦੇ ਵਿੱਚ ਵਾਹਿਗੁਰੂ ਦੀ ਇੰਨੀ ਕਿਰਪਾ ਹੈ ਕਿ ਤੁਸੀਂ ਆਪਣੇ ਬੱਚਿਆਂ ਦੇ ਨਾਲ ਬਹਿ ਕੇ ਦੇਖ ਸਕਦੇ ਹੋ, ਬਲਕਿ ਬੱਚਿਆਂ ਦੇ ਨਾਲ ਹੀ ਬਹਿ ਕੇ ਦੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ। ਸੋ ਇਸ ਫਿਲਮ ਨੂੰ ਪਰਿਵਾਰਾਂ ਦੇ ਨਾਲ, ਮਤਲਬ ਬਜ਼ੁਰਗਾਂ ਦੇ ਨਾਲ, ਬੱਚਿਆਂ ਦੇ ਨਾਲ, ਵੱਡਿਆਂ ਦੇ ਨਾਲ, ਛੋਟਿਆਂ ਦੇ ਨਾਲ ਬਹਿ ਕੇ ਤੁਸੀਂ ਦੇਖੋ, ਤੁਹਾਨੂੰ ਫਖਰ ਹੋਏਗਾ ਕਿ ਸਾਡੇ ਬੱਚੇ ਕੋਈ ਚੰਗੀ ਚੀਜ਼ ਦੇਖ ਰਹੇ ਨੇ, ਕੁਝ ਚੰਗਾ ਸਿੱਖ ਰਹੇ ਨੇ।
ਤੁਹਾਡੇ ਹੱਥ 'ਚ ਕਿਰਪਾਨ ਹੈਗੀ ਹੈ, ਤੁਸੀਂ ਆਪਣੀ ਅਸਲ ਜ਼ਿੰਦਗੀ 'ਚ ਕਿੰਨਾ ਕੋਈ ਚੀਜ਼ਾਂ ਨੂੰ ਸਿੱਖਿਆ ਕਿ ਹਰ ਬੰਦੇ ਨੂੰ ਕੋਈ ਸ਼ਸਤਰ ਵਿੱਦਿਆ ਹੈਗੀ ਹੈ, ਚਾਹੇ ਉਹ ਕੁੜੀਆਂ ਹੋਣ, ਗੱਤਕਾ ਜਾਂ ਇਹ ਚੀਜ਼ਾਂ ਡਿਫੈਂਸ ਲਈ ਅੱਜ ਕੱਲ੍ਹ ਕਹਿ ਰਹੇ ਨੇ ਕਿ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ, ਕਿੰਨੀਆਂ ਕੁ ਜ਼ਰੂਰੀ ਹੈਗੇ ਨੇ ਅੱਜ ਦੇ ਸਮੇਂ 'ਚ?
ਦੇਖੋ, ਮੈਂ ਇਹਦੇ 'ਚ ਸ਼ਾਇਦ ਲੋਕਾਂ ਨੂੰ ਕਈ ਵਾਰੀ ਮੇਰਾ ਉਹ 'ਚ ਪਸੰਦ ਵੀ ਆਉਂਦਾ ਕੰਮ ਕਿ ਸ਼ਸਤਰਾਂ ਨਾਲ ਜਿਸ ਤਰ੍ਹਾਂ ਮੈਂ ਪਰਫਾਰਮ ਕਰ ਰਿਹਾ।
ਹੂੰ
ਇਹਦਾ ਮੈਨੂੰ ਫਾਇਦਾ ਇਸ ਚੀਜ਼ ਦਾ ਕਿ ਮੈਂ ਬਚਪਨ ਦੇ ਵਿੱਚ ਗੱਤਕਾ ਖੇਡਿਆ।
ਅੱਛਾ ਜੀ।
ਸੋ ਕਾਫੀ ਅਸੀਂ ਸਕੂਲ ਟਾਈਮ ਤੇ, ਇਸ ਤੋਂ ਪਹਿਲਾਂ ਵੀ ਬਹੁਤ ਬਚਪਨ ਦੇ ਵਿੱਚ ਵੀ ਮੈਂ ਨਗਰ ਕੀਰਤਨਾਂ 'ਚ ਗੱਤਕਾ ਖੇਡਣ ਜਾਂਦਾ ਰਿਹਾ, ਤੇ ਉਹਦਾ ਮੈਨੂੰ ਡੈਫੀਨੇਟਲੀ ਐਡਵਾਂਟੇਜ ਮਿਲਿਆ ਕਿ ਮੈਨੂੰ ਥੋੜਾ ਜਿਹਾ ਉਹਦੇ ਬਾਰੇ ਗਿਆਨ ਹੈ ਕਿ ਗੱਤਕੇ ਦੇ ਮੂਵ ਕਿਵੇਂ ਹੁੰਦੇ ਨੇ, ਇਹਦੇ 'ਚ ਹੱਥ ਗੁੱਟ ਤੁਹਾਡੇ ਕਿਵੇਂ ਘੁੰਮਦੇ ਆ, ਤੁਹਾਡੀ ਬਾਡੀ ਲੈਂਗੁਏਜ ਕੀ ਹੁੰਦੀ ਹੈ ਇਹਦੇ ਵਿੱਚ। ਉਹਦਾ ਮੈਨੂੰ ਡੈਫੀਨੇਟਲੀ ਫਾਇਦਾ ਮਿਲਿਆ। ਪਰ ਹਥਿਆਰ ਸਾਨੂੰ ਗੁਰੂ ਸਾਹਿਬ ਨੇ ਇਸੇ ਕਰਕੇ ਹੀ ਕੈਰੀ ਕਰਨ ਨੂੰ ਕਿਹਾ ਸੀ ਕਿ ਸੈਲਫ ਡਿਫੈਂਸ ਵਾਸਤੇ।
ਹੂੰ
ਕਦੇ ਵੀ ਸਾਡੇ ਮਹਾਰਾਜ ਨੇ ਆਫੈਂਸਿਵ ਹੋਣਾ ਤਾਂ ਸਿਖਾਇਆ ਹੀ ਨਹੀਂ।
ਹੂੰ
ਉਹ ਤਾਂ ਕਹਿੰਦੇ ਕਿ ਪਹਿਲਾ ਵਾਰ ਤੁਸੀਂ ਕਰਨਾ ਨਹੀਂ, ਦੂਜਾ ਫਿਰ ਜਰਨਾ ਨਹੀਂ। ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ।
ਹੂੰ
ਜੇ ਬਾਣ ਲੱਗਣ ਤੋਂ ਬਾਅਦ ਵੀ ਸਾਡੇ ਅੰਦਰ ਰੋਸ ਨਹੀਂ ਜਾਗਦਾ, ਫਿਰ ਤਾਂ ਅਸੀਂ ਮਰਨ ਵਾਸਤੇ ਬਣੇ ਆ, ਕੁੱਟ ਖਾਣ ਵਾਸਤੇ ਬਣੇ ਆ, ਖਾਈ ਜਾਓ।
ਹੂੰ ਹੂੰ
ਵਾਰ ਕਦੇ ਕਿਸੇ ਤੇ ਕਰਨਾ ਨਹੀਂ, ਜੇ ਕੋਈ ਕਰਦਾ ਤੇ ਫਿਰ ਉਹਨੂੰ ਉਹਦਾ ਮੂੰਹ ਤੋੜ ਜਵਾਬ ਦੇਣਾ।
ਪੈ ਮਤਲਬ ਪਹਿਲ ਨਹੀਂ ਕਰਨੀ, ਜਿਵੇਂ ਦਰ ਤੇ ਆਓਗੇ ਦੇਗ ਮਿਲੇਗੀ, ਜੇ ਚੜ੍ਹ ਕੇ ਆਓਗੇ ਤੇਗ ਮਿਲੇ।
ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਵੀ ਇਹ ਸ਼ਬਦ ਦਾ ਅਸੀਂ ਮੀਨਿੰਗ ਸਮਝੇ ਤਾਂ ਬਹੁਤ ਵੱਡਾ ਸ਼ਬਦ ਹੈਗਾ ਕਿ ਸਿੱਖ ਕੌਮ ਅਜਿਹੀ ਹੈਗੀ ਹੈ ਜਿਹੜੇ ਨਾ ਉਹ ਜਦੋਂ ਵੱਡੇ ਜਾਂ ਲੰਗਰ ਹੋਣ ਜਾਂ ਕਿਤੇ ਵੀ ਹੋਣ, ਦੁੱਖ ਸੰਕਟ ਆਉਂਦਾ ਤਾਂ ਸਭ ਤੋਂ ਅੱਗੇ ਖੜੇ ਹੁੰਦੇ ਨੇ।
ਹਾਂ, ਤੁਸੀਂ ਲੰਗਰ ਛੱਡੋ ਜੀ, ਭਾਈ ਕਨ੍ਹਈਆ ਜੀ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਮਰਹਮ ਪੱਟੀ ਕਰ ਰਹੇ ਨੇ, ਉਹਨਾਂ ਨੂੰ ਵੀ ਪਾਣੀ ਪਿਆ ਰਹੇ ਨੇ, ਕਿਉਂਕਿ ਉਹ ਇਸ ਵੇਲੇ ਚੜ੍ਹ ਕੇ ਨਹੀਂ ਆ ਰਿਹਾ, ਉਹ ਮਜਬੂਰੀ 'ਚ ਡਿੱਗਾ ਪਿਆ, ਜ਼ਖਮੀ ਹੈ, ਕੋਈ ਮਨਾ ਮਰਨ ਕਿਨਾਰੇ ਪਿਆ, ਉਹਨੂੰ ਪਾਣੀ ਪਿਆਇਆ ਜਾ ਰਿਹਾ ਭਾਈ ਕਨ੍ਹਈਆ ਜੀ ਵੱਲੋਂ, ਉਹਨੂੰ ਮਰਹਮ ਪੱਟੀ ਕੀਤੀ ਜਾ ਰਹੀ, ਕਿਉਂਕਿ ਉਸ ਵੇਲੇ ਉਹ ਦੁਸ਼ਮਣ ਨਹੀਂ ਹੈ, ਉਹ ਇੱਕ ਇਨਸਾਨ ਹੈ।
ਜੀ, ਦੁਸ਼ਮਣ ਦੁਸ਼ਮਣਾਂ ਨੂੰ। ਹੂੰ ਹੂੰ
ਪਰ ਜਦੋਂ ਭਾਵੇਂ ਉਹ ਤਗੜਾ ਹੋ ਕੇ ਕੱਲ੍ਹ ਨੂੰ ਚੜ੍ਹ ਕੇ ਆਏਗਾ ਸ਼ਸਤਰ ਲੈ ਕੇ, ਫਿਰ ਉਹਦੇ ਵਾਸਤੇ ਖਾਲਸਾ ਖੜਾ ਤੇਗ ਲੈ ਕੇ ਵੀ, ਚੜ੍ਹ ਕੇ ਆਏ ਲਈ ਤੇਗ ਪੱਕੀ, ਫਿਰ ਉਹ ਖੰਡਾ ਖੜਕੇਗਾ ਉੱਥੇ।
ਹੂੰ ਸੈੱਟ ਤੇ ਕੀ ਮਾਹੌਲ ਸੀ ਜਦੋਂ Akaal ਦੀ ਸ਼ੂਟਿੰਗ ਹੋ ਰਹੀ ਸੀ ਤਾਂ ਸਾਰਿਆਂ ਦੇ ਵਿੱਚ ਜਿਹੜਾ ਮਾਹੌਲ ਹੁੰਦਾ ਇੱਕ, ਉਹ ਕੀ ਸੀ ਜਿਹੜਾ ਅਸੀਂ ਨਾਲ ਬੱਚੇ ਵੀ ਹੈਗੇ ਨੇ, ਨਾਲ ਹੋਰ ਆਰਟਿਸਟ ਹੈਗੇ ਆ?
ਹੁਣ ਆਪਾਂ ਸੈੱਟ ਤੇ ਹੀ ਇਸ ਵੇਲੇ ਬੈਠੇ ਹਾਂ ਜੀ, ਸੈੱਟ ਤੇ ਬੈਠੇ ਇੰਟਰਵਿਊ ਕਰ ਰਹੇ ਹਾਂ, ਔਰ ਡੈਫੀਨੇਟਲੀ ਤੁਸੀਂ ਇਹਦੇ ਕੁਝ ਗਲਿੰਪਸਸ ਵੀ ਸ਼ੂਟ ਕੀਤੇ ਹੋਣਗੇ ਜਿਹੜੇ ਬਾਅਦ ਚ ਐਡਿਟ ਤੁਸੀਂ ਲਾਓਗੇ ਵੀ ਨਾਲ ਐਡਿਟ ਕਰਕੇ।
ਜੀ
ਸੋ ਮੈਂ ਤਾਂ ਇੱਥੇ ਪਿੰਡ ਵਸਦਾ ਵੇਖਿਆ ਜੀ, ਇੱਥੇ ਪੰਜ ਚਾਰ ਸੌ ਬੰਦਾ ਅਸੀਂ ਤੁਰੇ ਫਿਰਦੇ ਹੁੰਦੇ ਸੀ।
ਹੂੰ ਹੂੰ
ਉਹ ਮੇਰੀ ਸ਼ਾਪ ਸੀਗੀ ਸਾਹਮਣੇ ਜਿਹੜੀ ਸਕਰੀਨ ਤੇ ਆਉਣੀ ਹੈ, ਹਨਾ ਜੀ।
ਅੱਛਾ ਜੀ ਜੀ
ਉਹ ਤੇ ਇੱਥੇ ਗੱਤਕੇ ਦੀ ਪ੍ਰੈਕਟਿਸ ਕਰਾ ਰਿਹਾ ਮੈਂ ਸਟੂਡੈਂਟਸ ਨੂੰ, ਮੇਰੇ ਉਸ ਸਮੇਂ ਦੇ ਵਿਦਿਆਰਥੀ ਜਿਹੜੇ ਫਿਲਮ 'ਚ ਦਿਖਾਏ ਗਏ ਨੇ।
ਜੀ
ਘਰ ਹੈ ਇੱਥੇ, ਹਨਾ, ਸਾਹਮਣੇ ਗੁਰਦੁਆਰਾ ਸਾਹਿਬ ਦਾ ਇੱਕ ਬਣਾਇਆ ਹੋਇਆ, ਹਨਾ ਜੀ।
ਹੂੰ
ਤੇ ਮੇਰੇ ਕਹਿਣ ਦਾ ਮਤਲਬ ਕਿ ਅਸੀਂ ਤਾਂ ਇਹ ਪਿੰਡ ਨੂੰ ਮਹਿਸੂਸ ਕੀਤਾ ਸੀ ਕਿ ਵਾਕਈ ਜਿੱਦਾਂ ਉਸ ਸਮੇਂ ਦਾ ਕੋਈ ਪਿੰਡ ਆ ਔਰ ਅਸੀਂ ਸਾਰੇ ਇਹਦੇ ਵਿੱਚ ਰਹਿ ਰਹੇ ਹਾਂ।
ਮੇਲੇ ਮਿੱਤਰਾਂ ਦੇ ਮਤਲਬ ਜਦੋਂ ਮੇਲੇ ਲੱਗਦੇ ਨੇ, ਦੁਨੀਆ ਵੇਖੋ ਕਿੰਨੀ ਦੁਨੀਆ ਆਉਂਦੀ ਤੇ ਇੱਕਦਮ ਹੀ ਉਹ ਸ਼ਾਂਤ ਹੋ ਜਾਂਦਾ, ਉਹ ਵੀ ਸਮੁੰਦਰ ਹੈਗਾ ਇੱਕ ਤਰ੍ਹਾਂ ਦਾ ਅਸੀਂ ਕਹਿ ਦੇ।
ਹਾਂ ਬਿਲਕੁਲ, ਮੈਂ ਜਦੋਂ ਸੈੱਟ ਤੇ ਆਇਆ ਮੈਨੂੰ ਪਤਾ ਲੱਗਿਆ ਇੱਥੇ ਇੰਟਰਵਿਊਜ਼ ਆਪਾਂ ਕੁਝ ਕਰਨੀਆਂ ਨੇ, ਤੇ ਮੈਂ ਆਇਆ ਤੇ ਮੈਨੂੰ ਇੱਕਦਮ ਤੇ ਐਂ ਕਲੇਜੇ ਨੂੰ ਜਿੱਦਾਂ ਖੋਜ ਹੀ ਪੈਂਦੀ ਹੈ ਵੀ ਜਿੱਦਾਂ ਸਾਰਾ ਪਿੰਡ ਹੀ ਕਿਤੇ ਗਿਆ ਹੁੰਦਾ।
ਹੂੰ ਵੀ ਜਿਵੇਂ ਤੁਹਾਡੀਆਂ ਕਈ ਫਿਲਮਾਂ ਜਾਂ ਫਿਲਮਾਂ ਦੇਖਦੇ ਹਾਂ, ਜੋ ਦਰਵਾਜ਼ਾ ਖੁੱਲ੍ਹਦਾ ਜਿਵੇਂ ਉਹ ਪੁਰਾਣਾ ਚੱਲ ਪੈਂਦਾ ਕਿ ਉਹ ਵੇਖਦੇ ਬਜ਼ੁਰਗ ਬੈਠੇ ਹੁੰਦੇ ਸੀ, ਉਹ ਵਿਹੜੇ ਬੜੇ ਹਰੇ ਭਰੇ ਹੁੰਦੇ ਸੀ, ਹੁਣ ਉਹ ਸ਼ਾਇਦ ਆ ਦਰਵਾਜ਼ੇ ਵੀ ਨਹੀਂ ਰਹੇ ਜਿਹੜੇ ਘਰਾਂ ਦੇ ਅਸੀਂ ਕਹਿ ਦਈਏ ਏਡੇ।
ਹਾਂ ਬਿਲਕੁਲ ਬਿਲਕੁਲ, ਜੀ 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 ਬਿਲਕੁਲ ਬਿਲਕੁਲ, ਉਹ ਨਹੀਂ ਰਹੇ ਜੀ, ਮਾਹੌਲ ਹੀ ਨਹੀਂ ਰਹੇ ਉਹ ਤਾਂ।
ਪਹਿਲਾਂ ਕਹਿੰਦੇ ਦਰਵਾਜ਼ੇ ਵੀ ਉੱਚੇ ਹੁੰਦੇ ਸੀ, ਦਿਲ ਵੀ ਵੱਡੇ ਹੁੰਦੇ ਸੀ।
ਜੀ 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 ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕਿਉਂਕਿ ਅਜਿਹੀਆਂ ਫਿਲਮਾਂ, ਪਰਿਵਾਰਿਕ ਫਿਲਮਾਂ ਜਾਂ ਇਹ ਜਿਹੜੀਆਂ ਮੈਸੇਜਫੁਲ ਫਿਲਮਾਂ ਹੈਗੀਆਂ ਨੇ?
ਹਾਂ, ਮੀਨਿੰਗਫੁਲ ਸਿਨੇਮਾ ਜਿਹੜਾ ਮੈਂ ਸਮਝਦਾ ਕਿ ਹਮੇਸ਼ਾ ਇੱਕ ਬਹੁਤ ਵੱਡੀ ਸੁਸਾਇਟੀ ਦੀ ਸਪੋਰਟ ਹੈ। ਜਿਹੜਾ ਕੋਈ ਇੱਕ ਤਾਂ entertainment ਸਭ ਤੋਂ ਵੱਡਾ ਮਕਸਦ ਹੈ ਸਿਨੇਮੇ ਦਾ। ਸੋ ਮੈਂ ਨਹੀਂ ਚਾਹੁੰਦਾ ਕਿ ਸਿਨੇਮੇ ਤੇ ਕੋਈ ਬਹੁਤਾ ਭਾਰ ਪਾਇਆ ਜਾਵੇ ਕਿ ਇਹਨੇ ਸਮਾਜ ਬਦਲਣਾ, ਪਰ ਜੇ ਸਿਨੇਮੇ 'ਚ ਇੰਨੀ ਤਾਕਤ ਹੈਗੀ ਹੈ, ਇਹ ਸਮਾਜ ਨੂੰ ਬਦਲ ਸਕਦਾ ਹੈ ਜਾਂ ਸਮਾਜ ਨੂੰ ਦਿਸ਼ਾ ਦੇ ਸਕਦਾ ਹੈ ਜਾਂ ਬੱਚਿਆਂ ਨੂੰ ਕੋਈ ਨਵੀਆਂ ਚੀਜ਼ਾਂ ਇੰਟਰੋਡਿਊਸ ਕਰ ਸਕਦਾ ਹੈ ਜਾਂ ਪੁਰਾਤਨ ਵਿਰਸੇ ਬਾਰੇ ਗਿਆਨ ਦੇ ਸਕਦਾ ਹੈ, ਤੇ ਸਿਨੇਮੇ ਦੇ ਸਾਨੂੰ ਥੈਂਕਫੁਲ ਹੋਣਾ ਚਾਹੀਦਾ ਔਰ ਇਸ ਮੀਡੀਅਮ ਨੂੰ ਖੁੱਲ੍ਹੇ ਦਿਲ ਨਾਲ ਅਪਣਾ ਕੇ ਇਹਦਾ ਸਦਉਪਯੋਗ ਕਰਦੇ ਹੋਏ ਆਪਣੀਆਂ ਇਤਿਹਾਸਕ ਘਟਨਾਵਾਂ ਦੀਆਂ, ਆਪਣੀਆਂ ਪ੍ਰਾਪਤੀਆਂ ਦੀ ਡਾਕੂਮੈਂਟੇਸ਼ਨ ਕਰਕੇ ਜ਼ਰੂਰ ਰੱਖਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਦੇਖ ਕੇ ਉਹਨੂੰ ਸਮਝ ਸਕਣ ਤੇ ਸਿੱਖ ਸਕਣ।
ਹੂੰ ਮਤਲਬ ਚੰਗੀਆਂ ਚੀਜ਼ਾਂ ਦਿਖਾਣੀ ਚਾਹੀਦੀਆਂ, ਜਿਹੜੀਆਂ ਡੀਮੋਟੀਵੇਟ ਚੀਜ਼ਾਂ ਹੈਗੀਆਂ ਨੇ ਉਹਨਾਂ ਤੋਂ ਵੀ ਇਗਨੋਰ ਕਰਨਾ ਚਾਹੀਦਾ ਜ਼ਿੰਦਗੀ 'ਚ।
ਬਿਲਕੁਲ, ਡੀਮੋਟੀਵੇਟ ਕਰਨ ਲਈ, ਤੁਹਾਨੂੰ ਡੀਗ੍ਰੇਡ ਕਰਨ ਲਈ, ਡੀਮੋਰਲਾਈਜ਼ ਕਰਨ ਲਈ ਤਾਂ ਸੁਸਾਇਟੀ 'ਚ ਬਹੁਤ ਕੁਝ ਹੋ ਰਿਹਾ, ਉਹਨਾਂ ਨੇ ਕਰੀ ਜਾਣਾ ਤੁਹਾਡੇ ਦੁਸ਼ਮਣਾਂ ਨੇ। ਤੁਸੀਂ ਆਪਣੇ ਵਿਰਸੇ ਨੂੰ ਗਲੋਰੀਫਾਈ ਕਰੋ, ਆਪਣੇ ਵਜੂਦ ਨੂੰ ਹੋਰ ਪਹਿਚਾਨੋ, ਆਪਣੇ ਬੱਚਿਆਂ ਦੇ ਮੁਸਤਕਬਲ ਨੂੰ, ਬੱਚਿਆਂ ਦੇ ਫਿਊਚਰ ਨੂੰ ਧਿਆਨ 'ਚ ਰੱਖਦੇ ਹੋਏ ਚੰਗੇ ਕੰਟੈਂਟ ਦੇ ਨਾਲ ਬੱਚਿਆਂ ਨੂੰ ਜ਼ਰੂਰ ਜੋੜੋ।
ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਮਿਹਰਬਾਨੀ ਭਾਜੀ, ਬਹੁਤ ਸ਼ੁਕਰੀਆ ਜੀ।
ਸੋ ਉਹ ਸੀ ਸਾਡੇ ਨਾਲ Gurpreet Ghuggi ਭਾਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਬਾਰੇ ਵੀ ਗੱਲਬਾਤ ਕੀਤੀ ਹੈ ਤੇ ਜਿਹੜੀ Akaal ਫਿਲਮ ਆ ਗਈ ਦਸ ਅਪ੍ਰੈਲ ਨੂੰ ਆ ਰਹੀ, ਤਾਂ ਆਪਣੇ ਪਰਿਵਾਰ ਦੇ ਨਾਲ ਸਾਰੇ ਜ਼ਰੂਰ ਦੇਖੋ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ।